ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ? ਕਾਇਮ ਹੋ ਸਾਰੇ? ਬਲੌਗ ਅੱਜ ਸ਼ੁਰੂ ਕਰਦੇ ਹਾਂ ਕੰਮ ਤੋਂ, ਠੀਕ ਹੈ। ਮੈਸਾਂ ਦਾ ਕਰ ਰਹੇ ਹਾਂ ਕੰਮ ਅੱਜ। ਭਾਊ ਸਿੰਘ ਗਿਆ ਹੋਇਆ ਮੋਟਰ ਤੇ, ਜੱਸਾ ਸਿੰਘ ਕੱਟੀਆਂ ਖੋਲ ਰਿਹਾ, ਜੱਟ ਮੈਸ ਖੋਲੀ ਖੜਾ। ਤੇ ਖੋਲੀ ਦੇਖ ਲਓ, ਸਾਫ਼ ਕਰਤੀ ਦੀ ਗੱਲ ਇਹਨਾਂ ਦੀ ਪਾਣੀ ਵਾਲੀ। ਹੁਣ ਪਿਲਾ ਦਈਏ ਪਾਣੀ ਪੂਣੀ ਇਹਨਾਂ ਨੂੰ, ਫੇਰ ਚੂਚਿਆਂ ਨੂੰ ਛੱਡ ਲਈਏ, ਉਹਦੇ ਬਾਅਦ ਖਮਾਣੋ ਕੰਮ ਤੋਂ ਕਰਨੇ ਇੱਕ ਦੋ, ਫੇਰ ਮਿਲਦੇ ਆਂ। ਓਹੋ ਫੜ ਆ ਨੂਰੀ ਦੀ ਜਗ੍ਹਾ ਗੰਦ ਪਾਈ ਆ। ਨੂਰੀ ਨੂਰੀ ਆ ਖੜੀ ਆ ਬਾਈ, ਦੇਖੀ ਕੱਟੀ ਨਾਲ ਛੇੜਖਾਨੀਆਂ ਕਰਦੀ ਹੋਊਗੀ ਪੱਕੀ। ਨਹੀਂ ਤੇ ਜੱਸਾ ਬਾਈ ਕਬੂਤਰ ਡਾਉਣ ਲੱਗਿਆ ਟਾਂਕਾ, ਜਿਹਦਾ ਨੀਲਾ ਬੋਟਾ ਗੁਲਾਬੀ ਪੂੰਛ ਕਰੀ ਆ। ਜੱਸੇ ਰੁਕ ਜਾ ਇੱਕ ਮਿੰਟ, ਮੈਂ ਮੈਸ ਬੰਨਦਾ, ਮੈਸ ਬੰਨ ਕੇ ਬਈ ਦਿਖਾਉਣਾ। ਫੜ ਲਿਆ ਬਈ ਟਾਂਕਾ ਕਬੂਤਰ, ਨੀਲਾ ਬੋਟਾ ਤੇ ਗੁਲਾਬੀ ਟੌਰੀ। ਉਹ ਦਿਖਾ ਥੱਲੋਂ ਐਨ ਲਾਲ ਟੌਰੀ, ਠੀਕ ਹੈ। ਅੱਖਾਂ ਦੇਖ ਲਓ, ਇੱਕ ਚਿੱਟੀ ਅੱਖ ਹੈ, ਇੱਕ ਪਾਸੇ ਦਾ ਸ਼ਾਖ ਹੈ। ਚੱਲ ਬਈ ਡਾਊਨ ਲੱਗਿਆ ਘੱਟੋ ਘੱਟ ਛੇ ਸੱਤ ਮਹੀਨੇ ਮਗਰੋਂ, ਇਹ ਵੀ ਸਿਆਲ ਤੋਂ ਪਹਿਲਾਂ ਦਾ ਕੱਢਿਆ ਹੋਇਆ। ਚੱਲ ਵੀ ਚੱਲ, ਆ ਆ ਆ ਆ ਚੱਲ ਚੱਲ, ਬਸ ਇੱਕ ਵਾਰੀ ਥੋੜਾ ਜਿਹਾ ਉੱਡ ਲਵੇ, ਪੰਜ ਸੱਤ ਘੇਰੇ ਕੱਢ ਲਵੇ, ਫੇਰ ਤਾਂ ਉੱਡ ਲੈਣੇ ਨੇ। ਹੋ ਗਿਆ, ਉੱਡ ਪਿਆ। ਤੂੰ ਮੈਂ ਖੋਲ ਆ, ਚੱਲ ਪਿਆ ਬਾਈ, ਚੱਲ ਚੱਲ, ਉਹ ਚੱਲ ਪਿਆ। ਤੇ ਬਾਕੀ ਆ ਲੋਕਾਂ ਨੇ ਡਾਈ ਛੱਡੇ ਹੋਏ ਨੇ, ਕੋਈ ਨਹੀਂ ਮਾੜੇ ਜਿਹੇ ਘੇਰੇ ਕੱਢੇ, ਉਹ ਤੋਂ ਬਾਅਦ ਥੋੜਾ ਜਿਹਾ ਟਾਈਮ ਲਵਾ ਕੇ ਤਾਰ ਲਾਂਗੇ ਅੱਜ, ਕਿਉਂਕਿ ਪਹਿਲਾ ਪਹਿਲਾ ਦਿਨ ਹੈ ਨਾ। ਕਿੱਧਰ ਗਿਆ? ਆਓ ਬੈਠ ਗਿਆ, ਲੈ ਆ ਬੈਠ ਗਿਆ, ਕੋਈ ਨਹੀਂ ਡਾਉਨੇ ਆ ਇਹਨੂੰ ਵੀ। ਖੋਲਦੀ ਹੈ ਬਾਈ ਆਪਾਂ ਚੂਚੇ। ਆਇਓ ਬਈ ਪ੍ਰਧਾਨ ਜੀ, ਬਸ ਇੱਕ ਚੂਚਾ ਸੁਸਤ ਹੈ ਜਿਹੜਾ ਉਹ ਪਿੱਛੇ ਆ, ਬਾਕੀ ਤਾਂ ਕਾਇਮ ਨੇ ਸਾਰੇ। ਆ ਦਿਨਾਂ 'ਚ ਪਾਲ ਦਾਂਗੇ ਇਹਨਾਂ ਨੂੰ। ਉਹ ਉੜ ਗਿਆ ਕਬੂਤਰ ਵੀ, ਲੈ ਹੋ ਗਿਆ ਕਾਇਮ, ਬਸ ਹੁਣ ਨਹੀਂ ਬਹਿੰਦਾ ਇਹ। ਇਹ ਚੁੱਕ ਲੈਣਗੇ ਇੰਨੇ, ਅਸੀਂ ਮੈਸਾਂ ਬੰਨ੍ਹਦੀਏ, ਦੋ ਕੁ ਰਹਿ ਗਈਆਂ। ਹੁਣ ਉੜਿਆ ਜੱਸੇ, ਹੁਣ ਆ ਗਿਆ ਉਹ ਚਾਲ ਤੇ ਹੈ। ਚੱਲ ਚੱਲ ਚੱਲ, ਵੈਰੀ ਗੁੱਡ, ਹੋ ਗਿਆ ਕਿਹੜਾ, ਬਾਅਦ ਚੋਂ ਦਿਖਾਉਣੇ ਆ ਤੁਹਾਨੂੰ, ਠੀਕ ਹੈ। ਬੰਨ੍ਹਦੀਏ ਮੈਸਾਂ ਜਿੱਥੇ ਦੂਈ ਖੋਲ ਲਿਆ, ਹੁਣ ਆ ਆ ਗਿਆ, ਆ ਲਾ ਗਿਆ ਦਿਹਾੜੀ, ਉਹ ਬਹਿ ਗਿਆ ਫੇਰ। ਪਾਣੀ ਪੂਣੀ ਕਰਤਾ ਬਾਈ ਚੇਂਜ ਕਬੂਤਰਾਂ ਦਾ, ਮੈਸਾਂ ਮੂਸਾਂ ਦਾ ਵੀ ਨਿਬੜ ਗਿਆ ਆਪਣਾ। ਚੂਚੇ ਆ ਫਿਰਦੇ ਨੇ ਤੇ ਕਬੂਤਰ ਉਹ ਉਧਰ ਕੋਠੀ ਤੇ ਬੈਠ ਗਿਆ, ਆਹ ਦੇਖੋ ਉੱਥੇ। ਤੇ ਚਲੋ ਆ ਵੀ ਥੋੜੇ ਜਿਹੇ ਖੋਲ ਲਈਏ ਹੁਣ, ਅੱਧਾ ਘੰਟਾ ਚੋਗਾ ਚੁਗਾ ਦੇ ਦੇਣਗੇ, ਨਾਲੇ ਉਹ ਕਬੂਤਰ ਦੇਖ ਕੇ ਆ ਜਾਊਗਾ। ਕਰੀਏ ਬੰਦ, ਫਿਰ ਜਾਣਾ ਖਮਾਣੋ। ਜੈਸੇ ਉਧਰੋਂ ਨੀਲੀ ਦਾ ਬੱਚਾ ਵੀ ਚੱਕ ਲਈਏ ਹਨਾ ਵੀਰੇ ਵੱਲੋਂ। ਆ ਜਾਓ ਵੀ, ਆ ਜਾਓ, ਆ ਜਾਓ, ਖਾ ਲਓ ਜਿਹੜਾ ਕੋ ਖਾਣਾ ਹੁਣ ਬਾਹਰ। ਵੈਰੀ ਗੁੱਡ, ਆ ਗਏ ਸਾਰੇ ਹੀ ਆ ਗਏ। ਪੰਦਰਾਂ ਕੁ ਮਿੰਟ ਚਕਾ ਲੈਂਦੇ ਇਹਨਾਂ ਨੂੰ ਹਨਾ।
ਆਜੋ ਆਜੋ ਆਜੋ, ਟੱਪਿਆ। ਚੂਚੇ ਡਰਦੇ, ਕੋਈ ਨਹੀਂ, ਚੂਚਿਆਂ ਨੇ ਫਿਰੀ ਜਾਣਾ। ਵਿੱਚੇ ਗਜਾ ਲੈਣੇ ਨੇ ਆਪਾਂ ਇਹ। ਓਕੇ ਰਿਪੋਰਟਾਂ। ਚਲੋ ਚੁਗਣ, ਉਹ ਸਾਲੇ ਉਹ ਆ ਲੈ ਲੈ। ਚਲੋ ਚੁਗਣ ਦੋ ਬਾਈ ਇਹਨਾਂ ਨੂੰ, ਉਹਦੇ ਬਾਅਦ ਫਿਰ ਕਰਦੇ ਆਂ ਬੰਦ। ਟਾਂਕਾ ਵੀ ਆ ਗਿਆ ਬਾਈ, ਬਾਜੀ ਜਿੱਤ ਕੇ ਆ ਆ ਗਿਆ, ਜਿੱਤ ਗਿਆ ਬਾਜੀ ਇਹ। ਸਾਲੇ ਨੇ ਚਾਰ ਗੇੜੇ ਨਹੀਂ ਦਿੱਤੇ, ਪੰਦਰਾਂ ਮਿੰਟ ਤਾਂ ਉੜਿਆ, ਫੇਰ ਕੀ ਜੇ ਅੱਠ ਅੱਠ ਦਸ ਮਹੀਨੇ ਦਾ ਬੰਦ ਐ ਤੂੰ। ਆਹ ਦੇਖ ਲਓ ਬਾਈ, ਰੱਤੀ ਦਾ ਬੱਚਾ ਨੀਲਾ ਹੀ ਹੈ। ਹਾਂ, ਨੀਲਾ ਹੀ ਹੈ ਬਾਈ, ਮਸਾਂ ਹੀ ਆਇਆ ਉਹ ਨੀਲਾ, ਆ ਗਿਆ ਨੀਲਾ। ਐਤਕੀ ਬਾਈ ਇਹਨੂੰ ਜਦ ਘੇਰੇ ਪੈ ਗਿਆ ਨਾ, ਇਹਨੂੰ ਕੱਟ ਕਰਾਂਗੇ, ਠੀਕ ਹੈ? ਚੱਲ ਰੱਖਿਆ ਤੇ ਠੱਲ ਹੈਗੀ ਇਹਦੇ, ਠੀਕ ਆ, ਓਕੇ ਆ ਬਾਈ। ਧੁੱਪੇ ਬਹੁਤ ਆ ਗਈ, ਸਾਲਾ ਮੂੰਹ ਜਲਣੇ ਵਾਲਾ ਕਰਤਾ ਧੁੱਪ ਨੇ ਤਾਂ, ਧੁੱਪੇ ਧੁੱਪ। ਤੇ ਕਰਦੇ ਆ ਬੰਦ, ਪਹਿਲਾਂ ਕਬੂਤਰ ਕਰ ਦਈਏ, ਬਾਅਦ ਚੋਂ ਚੂਚੇ ਬੰਦ ਕਰਕੇ ਨਹਾਈਏ ਧੋਈਏ, ਉਹਦੇ ਬਾਅਦ ਚੱਲਦੇ ਆ ਖਮਾਣੋ, ਬਾਲ ਦਾੜੀ ਕਟਾਈਏ, ਜੱਸੇ ਦੀ ਐਡਮਿਸ਼ਨ ਕਰਾਈਏ, ਇੱਕ ਦੋ ਕੰਮ ਹੋਰ ਨੇ, ਠੀਕ ਆ? ਤੇ ਚਲੋ ਕਰਦੇ ਆ ਕਬੂਤਰ ਬੰਦ ਪਹਿਲਾਂ। ਦੇਖੀ ਜੱਸੇ ਉੱਡ ਨਾ ਜਾਣ। ਬਸ ਆਹੀ ਰਹਿ ਗਏ ਬਾਹਰ ਇੰਨੇ ਕੇ। ਹਾਂ, ਉਹਨਾਂ ਨੂੰ ਵੀ ਲਿਆ। ਚੱਲ ਆ ਤਾਂ ਗਏ ਅੰਦਰ। ਚੂਚਿਆਂ ਨੂੰ ਵੀ ਕਰਦੇ, ਚੂਚੇ ਰੱਜ ਗਏ, ਇੰਨੇ ਕੁ ਜੇ ਰੱਜ ਜਾਂਦੇ ਆ ਨਾ। ਵੱਡੀਆਂ ਮੁਰਗੀਆਂ ਲਿਆਵਾਂਗੇ ਬਾਈ, ਅਸੀਂ ਕਹਿੰਦੇ ਆ ਵੀ ਦੂਜੀਆਂ ਲਿ ਬੈਂਟਮ ਲਿਆਈਏ। ਉਹ ਬਹਿ ਜੋ, ਜੋੜਾ ਹੀ ਉੜ ਗਿਆ। ਓ ਹੋ ਹੋ, ਜੱਸੇ ਰੁਕ ਜਾ, ਹਲੇ ਛੇੜੀ ਨਾ ਹੁਣ ਕੁਛ ਬਾਈ। ਰੱਤੀ ਕੱਟ ਕਰਨੀ ਆ ਅੱਜ, ਇਹਦਾ ਮੁੜ ਕੇ ਮਿਲਣੀ। ਆਏ ਹਾਏ, ਕਰੀ ਕਰੀ ਕਰੀਏ, ਉਹਨਾਂ ਨੂੰ ਕਰਦੇ ਕਬੂਤਰ। ਓਹੋ, ਰੱਤੀ ਉੜ ਗਈ ਓਏ। ਉਹ ਕੱਢ ਕਬੂਤਰ ਕੱਢ, ਭੱਜ ਕੇ ਕੱਢ ਦੇ, ਕੱਢ ਦੇ, ਸਾਰੀ ਕੱਢ ਦੇ। ਆਜਾ ਆਜਾ ਆਜਾ। ਕਿੱਧਰ ਗਈ? ਮੈਨੂੰ ਲੱਗਦਾ ਕੋਠੇ ਤੇ ਬੈਠ ਗਈ ਬਾਈ, ਰੱਤੀ ਉੜ ਗਈ। ਦੇਖਦਾ ਇੱਧਰ ਇੱਧਰ ਬੈਠੀ ਲੱਗੀ ਆ ਮੈਨੂੰ, ਆ ਦੇ ਬੈਠੀ ਨਹੀਂ, ਬੈਠੀ ਤਾਂ ਹੈ ਯਾਰ ਕਿਸੇ ਪਾਸੇ। ਸਾਲੇ ਕੱਟ ਕਰੀਏ ਯਾਰ ਅੱਜ। ਚਲੋ ਆ ਜੂਗੀ ਬਾਈ, ਕੋਈ ਨਹੀਂ, ਦੇਖਦੇ ਆ ਹੁਣ, ਲੱਗੀ ਵੀ ਨਹੀਂ ਹੋਈ। ਉਹ ਆ ਗਈ ਬਾਈ ਰੱਤੀ, ਆ ਬੈਠੀ ਐ। ਤੇ ਆ ਜਾਣ ਦੋ, ਇੱਕ ਵਾਰੀ ਕੱਟ ਕਰਨੀ ਐ ਤਾਂ ਯਾਰ, ਇਹਦੇ ਬਿਨਾਂ ਕਾਹਦੇ ਜੋਗੇ ਆ। ਚਲੋ ਕੋਈ ਚੱਕਰ ਨਹੀਂ, ਘਰ ਤੇ ਆ ਤਾਂ ਗਈ। ਆ ਜਾਵੇ ਇੱਕ ਵਾਰੀ ਥੱਲੇ, ਫੇਰ ਬੰਦ ਕਰਦੇ ਆ। ਆ ਖੋਲਦੀ ਇਸੇ। ਉਹ ਚਲੋ ਤੁਸੀਂ ਟਿੱਡੇ ਹੋ ਜੇ ਅੰਦਰ, ਚਲੋ ਖੁੱਡੇ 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 ਖੁੱਡੇ। ਖਾ ਪੀ ਕੇ ਸਾਲੇ ਕਿਵੇਂ ਘੂਗੂ ਸੁੱਤੇ ਪਏ ਨੇ। ਚਲੋ ਚਲ ਚਲੋ ਚ ਸਾਲੇ ਉਹ ਅੰਦਰ ਚਲੋ। ਅੰਦਰ ਕਿਵੇਂ ਜਾਣਗੇ ਇਹ? ਨਹੀਂ, ਭਾਊ ਦਾ ਛਾਲਾਂ ਮਰਾ ਦਿੰਦਾ ਇਹਨਾਂ ਦੀਆਂ। ਚਲੋ ਚਲੋ, ਖੁੱਡੇ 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 ਖੁੱਡੇ, ਉਹ ਖੁੱਡੇ। ਚਲੋ ਚਲੋ ਅੰਦਰ ਲਿਆ ਇੱਧਰ ਨੂੰ। ਤੂੰ ਵੀ ਉਹ ਸਾਲਾ ਇੱਧਰ ਲੰਘ ਗਿਆ। ਖੁੱਡੇ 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 ਖੁੱਡੇ, ਚਲੋ ਚਲੋ ਚਲੋ। ਆਈ ਸਾਲੇ ਦੀ ਕੱਖ ਜੀ ਬੰਦ ਹੈ। ਚਲੋ ਕੋਈ ਨਹੀਂ, ਖੁੱਲ ਜੂ। ਚਲੋ ਬਾਈ ਮਿੱਤਰੋ, ਕਰ ਦਈਏ ਬੰਦ, ਚੱਲੀਏ ਫਿਰ। ਹੁਣ ਭਰ ਲਈਏ ਬਾਈ ਗੱਡੀ 'ਚ ਹਵਾ। ਇਹਦਾ ਯਾਰ ਪਤਾ ਨਹੀਂ ਕਿਆ ਫਾਲਟ ਆ ਸਾਲੀ, ਹੁਣ ਫੇਰ ਨਿਕਲਣ ਲੱਗ ਗਈ ਹਵਾ। ਕਰਾਵਾਂਗੇ ਚੈੱਕ, ਉਹ ਤਾਂ ਥੋੜੀ ਓ ਨਿਕਲੀ ਦੀ। ਚਲੋ ਕੋਈ ਚੱਕਰ ਨਹੀਂ, ਭਰ ਲਈਏ ਪਹਿਲਾਂ ਹਵਾ। ਹੁਣ ਜਾ ਰਹੇ ਆ ਬਾਈ ਆਪਾਂ ਖਮਾਣੋ ਨੂੰ ਤੇ ਬਾਲ ਦਾੜੀ ਕਟਾ ਲਈਏ, ਸੌਦੇ ਸੂਦੇ ਲੈ ਲਈਏ। ਤੇ ਸਾਡੇ ਪੁੱਠੇ ਕੰਮ ਦੇਖੋ, ਅਸੀਂ ਨਾ ਪਹਿਲਾਂ ਆਪਣੇ ਪਿੰਡ ਤੋਂ ਮੜੇਰਾ ਖਮਾਣੋ, ਠੀਕ ਹੈ, ਭਾਊ ਦੀ ਰੋਟੀ ਅਸੀਂ ਨਾਲ ਲਈ ਫਿਰਦੇ ਆ। ਉਹ ਦੇਖੋ, ਫੜਾਉਣੀ ਦੀ ਅਸੀਂ ਇੱਧਰ ਲਾਂਘੇ ਉੱਧਰ ਨੂੰ। ਫੇਰ ਹੁਣ ਮੈਂ ਕਹਿੰਦਾ ਤਿੰਨ ਚਾਰ ਕਿਲੋਮੀਟਰ ਫੇਰ ਵਾਪਸ ਆ ਰਹੇ ਆ, ਰੋਟੀ ਜ਼ਿਆਦੇ ਨਹੀਂ ਰਹੀ। ਇਹੋ ਜਿਹਾ ਦਿਮਾਗ ਸਾਲਾ ਬਾਜਾ ਕਰਿਆ ਪਿਆ ਕਬੂਤਰਾਂ ਨੇ। ਤੇ ਚਲੋ ਚੱਲਦੇ ਆ ਹੁਣ ਆਪਾਂ ਰੋਟੀ ਰੋਟੀ ਫੜਾ ਕੇ, ਇਹ ਟੈਂਕੀ ਫੁੱਲ ਕਰਾ ਕੇ ਫੇਰ ਚੱਲਦੇ ਆ ਖਮਾਣੋ ਨੂੰ। ਜੱਸਾ ਗਿਆ ਬਈ ਰੋਡ ਪਾਰ ਕਰਕੇ ਰੋਟੀ ਫੜਾਉਣ ਭਾਊ ਉਹਨਾਂ ਦੀ। ਉਹ ਉੱਥੇ ਗੰਨੇ ਕੋਲ ਲੱਗੇ ਨੇ ਭਾਊ ਨਹੀਂ ਉਹ ਉੱਥੇ। ਹੁਣ ਕਰਾਈਏ ਵੀ ਆਪਾਂ ਗੱਡੀ ਦੀ ਟੈਂਕੀ ਫੁੱਲ, ਫੇਰ ਚੱਲਦੇ ਆ ਖਮਾਣੋ ਨੂੰ। ਹੁਣ ਚੱਲੇ ਆ ਬਾਈ ਆਪਾਂ ਸਿੱਧਾ ਘਰ ਨੂੰ, ਸਿੱਧਾ ਫੇਰ ਗਰਾਊਂਡ, ਗਰਾਊਂਡ ਤੋਂ ਫੇਰ ਖਮਾਣੋ ਆਉਣਾ ਹਾਲੇ। ਤੇ ਚੱਲਦੇ ਆ ਹੁਣ ਆਪਾਂ, ਡੈਂਟਿੰਗ ਵੈਂਟਿੰਗ ਕਰਾ ਲਈ ਤੇ ਮਿਲਦੇ ਆ ਫੇਰ, ਠੀਕ ਆ। ਲਓ ਵੀ ਮਿੱਤਰੋ, ਦੁਬਾਰਾ ਗੇੜਾ ਲਾ ਕੇ ਵੀ ਪਹੁੰਚ ਗਏ ਆਪਾਂ ਘਰ। ਨਹਾ ਧੋ ਕੇ ਕਰੀਏ ਰੈਸਟ, ਉਹਦੇ ਬਾਅਦ ਫਿਰ ਮਿਲਦੇ ਆ। ਹੁਣ ਆ ਗਏ ਬਈ ਆਪਾਂ ਮੋਟਰ ਤੇ। ਪਹਿਲਾ ਪਹਿਲਾ ਦਿਨ ਕੰਬਾਈਨ ਲੱਗੀ ਆ, ਵੱਢਣੇ ਆ ਢਾਈ ਕੁ ਕਿੱਲੇ ਆ, ਵੱਢ ਰਹੀ ਆ। ਤੇ ਚਲੋ ਵਢਾ ਲਈਏ, ਫਿਰ ਤੁਹਾਨੂੰ ਦਿਖਾਉਣੇ ਆ। ਕੰਬਾਈਨ ਤਾਂ ਚਲੇ ਗਈ ਬਾਈ, ਟਰਾਲੀ ਉਹਨੀ ਉਧਰ ਨੂੰ ਘੁਮਾ ਕੇ ਲਿਆਉਣੇ ਵੀਰੇ ਉਹਨੀ। ਜੱਸੂ ਵੀ ਚੱਲਿਆ, ਮੂਹਰੇ ਰੱਖ ਲਿਆ ਖੱਬਲ, ਆਪਾਂ ਵੀ ਚੱਲਦੇ ਆ ਫਿਰ ਹੁਣ, ਠੀਕ ਆ। ਆਪਾਂ ਮਿਲਦੇ ਆ ਹੁਣ ਤੁਹਾਨੂੰ ਕੋਠੇ ਤੇ ਜਾ ਕੇ। ਤੇ ਕੰਮ ਕੁੰਮ ਨਿਬੜ ਗਿਆ ਤਾਂ ਬਾਈ ਟਾਈਮ ਸਿਰ, ਖੇਡ ਵੀ ਲਏ। ਤੇ ਆ ਘਾਹ ਲੱਗ ਗਿਆ, ਦੇਖ ਲਓ, ਆ ਦਿਖਦਾ ਹੋਣਾ ਤੁਹਾਨੂੰ। ਤੇ ਹੁਣ ਆ ਗਈ ਲਾਈਟ, ਆਪਾਂ ਲ- ਫੁਆਰੇ ਚਲਾ ਕੇ ਦੇਖਦੇ ਆ ਹੁਣ ਘਾਹ ਨੂੰ ਲਾਈਏ ਪਾਣੀ। ਜਾਣੀ ਕਿ ਵੱਜ ਗਏ ਦਸ, ਠੀਕ ਹੈ, ਚਾਚਾ ਫਿਰਦਾ, ਜੱਸੂ ਤੇ ਚੰਨੀ ਹੁਣੀ ਆ ਰਹੇ ਨੇ। ਘਰ ਨੂੰ ਮੁੜ ਗਏ ਤੇ ਅਸੀਂ ਤਾਂ ਖੇਲ ਕੇ। ਚੰਨੀ ਹੁਣੀ ਚਾਬੀ ਚੱਕਣ ਗਏ, ਆ ਰਹੇ ਆ। ਚਲੋ ਕੋਈ ਨਹੀਂ, ਪਹਿਲਾਂ ਬੈਠਦੇ ਆ, ਫਿਰ ਚਲਾਉਂਦੇ ਆ ਫੁਵਾਰੇ। ਲਓ ਵੀ ਮਿੱਤਰੋ, ਚੱਲ ਪਏ ਫੁਵਾਰੇ। ਦੇਖੋ ਫਿਰ ਨਜ਼ਾਰਾ ਗਰਾਊਂਡ ਦਾ ਹੈ। ਬਾਕੀ ਰੁਕ ਜਾਓ, ਤੁਹਾਨੂੰ ਬਾਅਦ ਚ ਦਿਖਾਉਨੇ ਆ। ਮਿੱਤਰੋ, ਪਹੁੰਚ ਗਏ ਗਰਾਊਂਡ 'ਚ ਆਪਾਂ, ਤੁਹਾਨੂੰ ਰਾਤ ਦਾ ਨਜ਼ਾਰਾ ਦਿਖਾਉਨੇ ਆ ਫੁਵਾਰਿਆਂ ਦਾ। ਦੇਖੋ ਫਿਰ ਬਾਈ, ਮਿਹਨਤ ਕਰੀ ਹੋਈ ਰੰਗ ਲੈ ਆਈ ਕਿ ਨਹੀਂ? ਬਾਕੀ ਘਾਹ ਘੂ ਲੱਗ ਰਿਹਾ। ਦੇਖੋ ਫਿਰ ਆਉਂਦਾ ਨਜ਼ਾਰਾ, ਰਾਤ ਦਾ ਵਿਊ ਹੈ। ਹਲੇ ਇੱਕ ਸਾਈਡ ਚਲਾਈ ਆ ਕਿਉਂਕਿ ਦੂਜੀ ਸਾਈਡ ਥੋੜ੍ਹਾ ਜਿਹਾ ਘਾਹ ਰਹਿੰਦਾ ਉਧਰਲੀ ਸਾਈਡ, ਕੱਲ੍ਹ ਨੂੰ ਉਹ ਵੀ ਚਲਾਵਾਂਗੇ। ਤੇ ਆਹ ਦੱਸੋ ਫਿਰ ਨਜ਼ਾਰਾ ਘੈਂਟ ਹੈ ਨਾ? ਓਕੇ ਰਿਪੋਰਟਾਂ ਨੇ। ਲੱਗ ਗਿਆ ਬਾਈ ਪਾਣੀ ਇੱਧਰਲੇ ਘਾਹ ਨੂੰ ਤਾਂ, ਉਧਰਲਾ ਕੱਲ੍ਹ ਨੂੰ ਚਲਾਵਾਂਗੇ ਹੁਣ। ਤੇ ਚਾਚਾ ਲਾਈਟਾਂ ਬੰਦ ਕਰਨ ਭੇਜਿਆ, ਦੇਖਦੇ ਆ ਨਜ਼ਾਰਾ ਲਾਈਟਾਂ ਬੰਦ ਕਰਕੇ। ਨਹੀਂ, ਕੁਛ ਨਹੀਂ ਦਿਖਦਾ। ਲਾ ਦੇ, ਲਾ ਦੇ ਚਾਚੇ। ਹਾਂ, ਚਲੋ ਵੀ ਮਿੱਤਰੋ, ਹੁਣ ਚੱਲਦੇ ਆ ਘਰ ਨੂੰ ਤੇ ਸੁਬਾਹ ਮਿਲਦੇ ਆ, ਕੰਟੀਨਿਊ ਕਰਦੇ ਆ ਬਲੌਗ। ਠੀਕ ਆ ਵੀ ਚੰਨੇ?
ਹਾਂ ਜੀ।
ਬਲੌਗ ਨੂੰ ਕਰਦੇ ਆ ਵੀ ਕੰਟੀਨਿਊ। ਤੇ ਸਵੇਰ ਦੇ ਵੱਜ ਗਏ, ਖੜ ਇੱਕ ਮਿੰਟ, ਕਿੱਟ ਰੱਖਤੀ। ਆਪਾਂ ਚੱਲੇ ਆ ਜਿਮ, ਗੇਟ ਦਾ ਤਾਂ ਖੋਲ। ਟਾਈਮ ਤੁਹਾਨੂੰ ਦਿਖਾ ਦਿੰਦਾ, ਚਾਰ ਗਿਆਰਾਂ, ਚਾਰ ਗਿਆਰਾਂ ਹੋ ਗਏ ਸਵੇਰ ਦੇ। ਤੇ ਚੱਲਦੇ ਆ ਜਿਮ। ਦੇਖ ਲਓ ਕਿੰਨੀ ਸਾਜਰੇ ਉੱਠਦਾ ਮੈਂ। ਠੀਕ ਹੈ, ਚੱਲਦੇ ਆ। ਚਲੋ ਪਹੁੰਚ ਗਏ ਬਾਈ ਜਿਮ 'ਚ। ਜਿਮ ਬਿਲਕੁਲ ਖਾਲੀ ਹੈ, ਅਸੀਂ ਦੋਏ ਜਣੇ ਆ। ਆ ਬੈਠੇ ਆ, ਪ੍ਰੀ ਵਰਕਆਊਟ ਘੋਲਿਆ ਹੋਇਆ। ਬਸ ਪੰਜ, ਹਾਂ ਬਸ ਪੰਜ ਕੁ ਮਿੰਟ 'ਚ ਲੱਗ ਜਾਂਗੇ ਹੁਣ।
ਡੌਲੇ ਪੰਪ ਹੋਣ ਵਾਲੇ ਆ ਬਸ।
ਮੈਂ ਕਹਿੰਦਾ ਐਕਸਰਸਾਈਜ਼ ਆ ਵੱਡ ਵੱਡ ਮਾਰਾਂਗੇ। ਠੀਕ ਹੈ, ਐਕਸਰਸਾਈਜ਼ ਆ ਲਾ ਕੇ ਮਿਲਦੇ ਆ ਮੈਂ ਤੁਹਾਨੂੰ। ਹੋ ਗਈ ਬਈ ਡਨ। ਤੇ ਟਾਈਮ ਦੇਖ ਲਓ, ਛੇ ਬਿਆਲੀ, ਛੇ ਬਿਆਲੀ ਹੋ ਗਏ। ਹੁਣ ਜਾ ਰਹੇ ਹਾਂ ਘਰ ਨੂੰ। ਘਰ ਜਾ ਕੇ ਫਰੈਸ਼ ਫਰੈਸ਼ ਹੋਈਏ, ਖਾਈਏ ਪੀਏ, ਫੇਰ ਦੇਖੀਏ ਕਬੂਤਰ। ਠੀਕ ਆ, ਤੇ ਚਲੋ ਚੱਲਦੇ ਹਾਂ ਘਰ ਨੂੰ ਹੁਣ। ਹੋ ਗਈ ਬਈ ਸ਼ਾਮ, ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ ਤੇ ਕੰਮ ਕਾਰ ਜੇ ਕਰਦੇ ਤੇ ਹੁਣ ਆਪਾਂ ਖੜ ਜਾ ਇੱਕ ਮਿੰਟ, ਕੈਮਰਾ ਸਾਫ਼ ਕਰੀਏ ਪਹਿਲਾਂ। ਬਲੈਕ ਕਲਰ ਘੋਲਣ ਲੱਗੇ ਆ ਤੇ ਦੂਜੇ ਕਲਰ ਚੱਕ ਲਏ ਇਸੇ ਨੇ।
ਇਹ ਥੱਲੇ ਰਹਿਣੇ ਕਿਵੇਂ ਆ ਗਏ?
ਥਿੰਨਰ ਮੈਂ ਪਾਇਆ ਦਾ ਹੋਰ ਪਿੰਕ ਚਾਹੀਦਾ ਕਿਤਾ?
ਹਾਂ, ਇਹ ਵੀ ਰਹਿਣਾ ਜੀ।
ਪਿੰਕ, ਗ੍ਰੀਨ ਤੇ ਬਲੈਕ, ਬਲੈਕ ਰੰਗ ਬਣਾ ਲਈਏ। ਫਿਰ ਚੱਲਦੇ ਆਪਾਂ ਉੱਪਰ, ਬੱਚਿਆਂ ਦੇ ਰੰਗ ਲਾਉਣੇ ਆ ਪੱਠਿਆਂ ਦੇ ਤੇ ਦੋ ਤਿੰਨ ਉਡਾਉਣੇ ਨੇ। ਭਰ ਲਿਆ ਬਈ ਪਾਣੀ, ਚੱਲੇ ਹਾਂ ਹੁਣ ਉੱਪਰ ਨੂੰ ਆਪਾਂ। ਜੱਸੂ ਪਹੁੰਚਿਆ ਹੋਇਆ ਉੱਪਰ। ਇੱਕ ਬੱਚਾ ਮੈਂ ਫੜ ਲਿਆ ਬਈ। ਤੇ ਅੱਜ ਤੂਫਾਨ ਬੰਨਿਆ ਛਤਰੀ ਦੇ ਬਾਈ, ਕਿਉਂਕਿ ਦੋ ਚਾਰ ਦਿਨ ਉਹਨੂੰ ਬੰਨ ਲਈਏ ਫਿਰ ਅੜਾਉਣਾ। ਡਾਈਆਂ ਡੂਈਆਂ ਕੱਢੀਏ ਯਾਰ, ਉੱਚੀ ਚੱਕ ਦਿੰਦਾ।
ਦੇਖ ਕਿਵੇਂ ਦੇਖਦਾ ਨਾ, ਤੈਨੂੰ ਵੀ ਛੱਡਦੇ ਆ ਫਿਰ, ਰੁਕ ਜਾ। ਗੁਲਾਬੀ ਪੋਟਾ ਤੇ ਹਰਾ ਟੂਸਾ। ਚੱਕ ਦੇ ਚੱਕ ਦੇ ਉੱਪਰ ਛੇਤੀ, ਬਸ ਬਸ ਚੱਲ ਚੱਕਤੀ ਬਈ ਛਤਰੀ ਉੱਪਰ। ਆ ਫੇਰ ਲੰਡਰ ਜੇ ਉੱਡਦੇ ਆ ਸਾਲੇ ਹਨਾ। ਤੇ ਆ ਮੈਂ ਛੱਡਦਾ ਬੱਚਾ ਹੁਣ, ਚੱਲ ਬਾਈ। ਓਕੇ ਆ ਰਿਪੋਰਟ। ਹੁਣ ਦੂਜਾ ਬੱਚਾ ਕੱਢਦਾ ਜੱਸਾ। ਕੱਢ ਲਿਆ ਵੀ ਦੂਜਾ ਬੱਚਾ ਜੱਸਾ, ਛੱਡ ਬਈ ਇਹਨੂੰ ਵੀ, ਛੱਡ ਛਤਰੀ ਤੇ। ਓਕੇ ਆ ਰਿਪੋਰਟਾਂ। ਇਹ ਬੈਠ ਗਿਆ ਦੂਜੀ ਤੇ। ਬੈਠਣ ਤੋਂ ਫਿਰ ਇੱਕ ਦੋ ਬੱਚਿਆਂ ਨੂੰ ਹੁਣ ਲਾਈਏ ਰੰਗ। ਜੱਸੇ ਕੱਢ ਲਿਆ ਫਿਰ ਕਿਹੜਾ ਕੱਢ ਕੇ ਲਿਆਉਂਗਾ ਹੁਣ? ਕਿਹੜਾ ਬੈਠਣ ਨੂੰ ਤਿਆਰ ਆ? ਇੱਕ ਤਾਂ ਸਪੇਅਰ ਇੱਕ ਹੈ ਰੱਤਾ ਲਿਆ ਲਿਆ ਕਰਾਂ। ਲਓ ਵੀ ਮਿੱਤਰੋ, ਪੱਠਾ ਫੜ ਲਿਆ ਰੱਤਾ। ਪਹਿਲਾਂ ਆਪਾਂ ਲਾਈਏ ਹਰਾ ਰੰਗ, ਦੇਖਦੇ ਹੁਣ ਇਹਦਾ ਕੀ ਕਰਨਾ। ਬਗਲ ਕਰਨੀ ਹੈ ਭਾਈ।
ਹਾਂ ਜੀ।
ਉੱਚੀ ਤਾਂ ਨਹੀਂ ਜਾਂਦਾ ਬਾਹਲਾ ਇਹ?
ਇਹ ਉੱਚੀ ਉੱਡਦਾ ਜੀ।
ਬਾਹਲਾ ਉੱਚੀ ਉੱਡਦਾ, ਫਿਰ ਐਂ ਕਰ ਦਿੰਨੇ ਆ।
ਹਾਂ ਜੀ, ਕੱਛਾਂ ਕਰ ਦੋ।
ਸਾਰੀ ਉਹ ਸਾਰੀ ਕੱਛੇ ਕਰ ਦਿੰਨੇ ਆ। ਓਕੇ ਰਿਪੋਰਟ।
ਹਾਂ।
ਲਓ ਵੀ ਮਿੱਤਰੋ, ਠੀਕ ਆ, ਹਰੀ ਕੱਛ ਹੋ ਗਈ ਇੱਧਰਲੀ, ਦੂਜੀ ਕਰਦੇ ਆ, ਰੁਕ ਜਾਓ। ਤੇ ਗੁਲਾਬੀ ਕਰਦੇ ਆ ਬਾਈ ਪੂੰਛ ਇਹਦੀ। ਹਾਏ ਹਾਏ ਹਾਏ,
ਗੁਲਾਬੀ ਰੰਗ ਬਹੁਤ ਸੋਹਣਾ।
ਸਾਰੀ ਕਰਨੀ ਹੈ?
ਹਾਂ ਜੀ, ਸਾਰੀ ਕਰ ਦੋ ਉੱਪਰ ਤੱਕ।
ਮੈਂ ਕਹਿੰਦਾ ਅੱਧੀ ਸੋਹਣੀ ਲੱਗੂ।
ਨਹੀਂ, ਉੱਪਰ ਤੱਕ ਕਰੋ ਜੀ।
ਉੱਪਰ ਤੱਕ ਕਰਾਂ?
ਹਾਂ ਜੀ।
ਠੀਕ ਹੈ, ਇੱਕ ਮਿੰਟ ਬਾਈ ਕਰ ਦਈਏ, ਠੀਕ ਹੈ, ਬਾਅਦ ਚ ਦਿਖਾਉਣੇ ਆ। ਲੈ ਵੀ ਮਿੱਤਰੋ, ਰੱਤੇ ਦੇ ਲੱਗ ਗਿਆ ਰੰਗ, ਦੋਨੇ ਕੱਛਾਂ ਹਰੀਆਂ ਦਿਖਾ ਬਈ। ਓਕੇ ਰਿਪੋਰਟ। ਪੂੰਛ ਗੁਲਾਬੀ, ਦੋਨੇ ਕੱਛਾਂ ਕਰਤੀਆਂ ਬਾਈ ਹਰੀਆਂ। ਬਸ ਠੀਕ ਹੈ ਜੱਸੇ, ਥੋੜਾ ਸੁਕਾ ਕੇ ਪੂੰਛ ਛੱਡ ਦੇ ਇਹਨੂੰ ਅੰਦਰ, ਠੀਕ ਆ। ਰੱਤਾ ਬੱਚਾ ਛੱਡਤਾ ਬਾਈ ਅੰਦਰ ਰੰਗ ਲਾ ਕੇ। ਤੇ ਆਹ ਦੋ ਬੱਚਿਆਂ ਨੂੰ ਉਡਾਉਣ ਲੱਗਿਆ ਜੱਸਾ। ਡਾ ਵੀ ਡਾ ਜੱਸੇ, ਹਨੇਰਾ ਜਿਹਾ ਹੋ ਰਿਹਾ ਫਿਰ। ਲੈ ਇਹਦਾ ਪਹਿਲਾਂ ਹੀ ਉੜ ਗਏ, ਉੜ ਗਏ ਪਹਿਲਾਂ ਹੀ। ਟਾਂਗੀ ਹਾਂ ਲਾ ਲਾ ਥੱਲੇ, ਕੋਈ ਨਹੀਂ ਉੜਨ ਦੇ ਲੈ। ਚਲੋ ਵੀ ਚਲੋ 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 ਚਲੋ।
ਹਾਂ, ਇਹਨੂੰ ਐ ਐ ਰੱਖ, ਬਿਠਾ ਲਾ। ਚਾਰ ਓਕੇ ਆ ਰਿਪੋਰਟ। ਉੜਨ ਦੇ ਬੱਚਿਆਂ ਨੂੰ ਹੁਣ। ਆ ਆਉਂਦਾ ਇੱਕ ਤਾਂ। ਚੱਲ ਚੱਲ ਚੱਲ, ਚੜ ਚੜ। ਹਾਂ, ਥਾਪੇ। ਦੂਜਾ ਕਿੱਥੇ ਆ ਦੇਖ ਤਾਂ?
ਆ ਵੇ ਪਿੱਛੇ।
ਦੂਜਾ ਆ ਫਿਰਦਾ। ਹੋ ਗਏ ਦੋਨੇ ਇਕੱਠੇ। ਚਲੋ ਬਾਈ, ਉੜਨ ਦੋ ਇਹਨਾਂ ਨੂੰ, ਐਨੇ ਹੋਰ ਬੱਚੇ ਨੂੰ ਕੱਢ ਲਿਆ। ਜੈਸੇ ਕਰੀਏ ਰੰਗ। ਆਹਾ, ਥਾਪੇ ਮਾਰਦੇ ਨੇ, ਦੇਖੋ ਫਿਰ। ਲਓ ਜੀ ਮਿੱਤਰੋ, ਬੱਚਾ ਫੜ ਲਿਆ ਤੇ ਇਹਦੇ ਬਲੈਕ ਰੰਗ ਟੈਸਟ ਕਰਕੇ ਦੇਖਦੇ ਆ, ਬਾਅਦ ਚੋਂ ਦਿਖਾਉਣੇ ਆ, ਠੀਕ ਆ। ਦੇਖੋ ਤਾਂ ਵੀ ਕਾਲੇ ਰੰਗ ਦਾ ਰਿਜ਼ਲਟ, ਕਾਲੀ ਪੂੰਛ ਕਰਤੀ ਅੱਧੀ ਟੌਰੀ ਟਾਈਪ, ਤੇ ਆਹ ਥੱਲੋਂ ਗੁਲਾਬੀ ਜਿਹਾ ਲੱਗ ਗਿਆ ਇਹਦੇ ਹਨਾ। ਚੱਲ ਕੋਈ ਚੱਕਰ ਨਹੀਂ, ਤੇ ਹੋਰ ਕਰਦੇ ਆ ਹੁਣ ਰੰਗ ਇਹਦੇ ਬਾਅਦ ਚੋਂ ਲਾ ਕੇ ਦਿਖਾਉਣੇ ਆ। ਤੇ ਬੱਚੇ ਦੇਖੋ ਬਾਈ, ਆਹ ਉੱਡਦਾ ਇੱਕ, ਇੱਕ ਆਹ ਆਉਂਦਾ। ਚੱਲ ਪੈਣੇ ਬਸ ਪੰਜ ਚਾਰ ਦਿਨ ਚ ਚੱਲ ਪੈਣਗੇ। ਤਾਂ ਆ ਗਿਆ ਇੱਕ, ਉਹਨਾਂ ਚ ਰਲ ਗਿਆ ਬੱਚਾ ਬਾਹਲਾ ਉੱਚਾ ਹੋ ਕੇ, ਕਬੂਤਰਾਂ 'ਚ ਵਿੱਚੇ ਅਲਝ ਗਿਆ। ਉਹ ਛਤਰੀ ਨੀ ਦਿਖਦੀ। ਚੱਲ ਆ ਇੱਕ ਤਾਂ ਬੈਠ ਗਿਆ, ਇੱਕ ਦੇਖ ਜੱਸੇ ਨਿਗਾਹ ਮਾਰ, ਉਹ ਕਬੂਤਰਾਂ 'ਚ ਰਲ ਗਿਆ। ਉਹ ਦੇਖ ਫਿਰਦਾ, ਉਹ ਦੋ ਆਉਣੇ ਆ ਜਿਹੜੇ, ਉਹ ਦੇਖੋ ਕਿੱਧਰੋਂ ਆ ਰਹੇ ਆ ਟਾਵਰ ਵੱਲੋਂ। ਉਹ ਦੇ ਕਾ ਹੋਇਆ ਕਾ ਹੋਰ ਆ,
ਹੋਰ ਨਹੀਂ ਉਹ ਤਾਂ।
ਉਹਦਾ ਹੋਰ ਨੇ ਯਾਰ। ਬੱਚਾ ਇੱਧਰ ਅਲਝ ਗਿਆ ਕਿਸੇ ਕਬੂਤਰਾਂ 'ਚ। ਇੱਕ ਮਿੰਟ ਚਲੋ ਦੇਖਦੇ ਆ। ਕਿ ਆ ਫਿਰਦਾ ਉੱਚਾ? ਨਹੀਂ, ਉਹ ਵੀ ਨਹੀਂ ਹੈਗਾ। ਉਹ ਨਾ ਝੁੜਦਾ, ਉਹ ਦੇਖ ਉੱਧਰ ਉੱਡਦੇ ਨੇ ਤਿੰਨ ਚਾਰ।
ਹਾਂ ਜੀ, ਉਹਨਾਂ ਤੋਂ।
ਖੜ ਜਾਓ ਬਾਈ, ਦੇਖਦੇ ਆ। ਇਹ ਸਾਲਾ ਅੱਧ ਵਿਚਾਲਾ ਜਿਹਾ ਹੋ ਗਿਆ ਕੰਮ, ਕਿਉਂਕਿ ਆ ਪੰਛੀ ਜਿਹੇ ਉੜਨ ਲੱਗ ਗਏ ਨਾ ਖਾਸੇ, ਤਾਂ ਉਧਰ ਅਲਝ ਗਿਆ। ਆ ਦੇਖੋ ਬਾਈ ਬੱਚਾ ਕਿੱਧਰੋਂ ਆ ਰਿਹਾ, ਆਹ ਦੇਖੋ। ਆਇਆ ਰੇ ਆਇਆ, ਆ ਆ ਆ ਆ ਆ ਆ। ਸਾਲੇ ਇੱਧਰ ਕਬੂਤਰ ਬਹੁਤ ਉੜ ਗਏ ਨਾ। ਉਹ ਗੱਗੀ ਨੇ ਉਡਾਏ ਹੋਏ ਆ ਨਾ।
ਹਾਂ ਜੀ, ਦੋਨੇ ਫਿਰਦੇ।
ਕਿੱਧਰ ਗਿਆ ਹੁਣ? ਉਹ ਉਹਦੇ ਮਗਰ ਆ ਉਹਨਾਂ ਦੇ। ਆ ਆਉਂਦਾ ਆਉਂਦਾ ਆਉਂਦਾ, ਉਹਦੇ ਆ ਗਿਆ, ਆ ਗਿਆ ਹਨਾ। ਆਇਆ ਆਇਆ, ਆ ਆ ਆ ਆ ਆ ਗਿਆ ਆ ਗਿਆ ਆ ਗਿਆ ਬਾਈ, ਆ ਆ ਗਿਆ। ਬਸ ਹੁਣ ਆ ਜਾਊਗਾ। ਸਾਲਾ ਕਿੱਧਰ ਅਲਝ ਗਿਆ ਤਾਂ।
ਹਾਂ ਜੀ।
ਚੱਲ ਮਾਰ ਮਾਰ ਮਾਰ, ਆਇਆ ਆਇਆ ਆਇਆ, ਆ ਆ ਆ ਆ ਆ ਆ ਆ ਆਇਆ, ਆ ਆ ਆ ਆ ਆ ਆ ਆ ਆ ਆ ਗਿਆ ਹੁਣ ਤਾਂ। ਨਾਲੇ ਉਹੀ ਜਿਹੜਾ ਸਿਆਣਾ ਤਾਂ ਵਾਲਾ
ਹਾਂ ਜੀ।
ਬਾਲਾ ਸਿਆਣਾ ਹੀ ਮਾਰ ਗਿਆ ਤਾਂ। ਆਇਆ ਆਇਆ, ਆ ਆ ਆ ਆ ਆ ਆ ਆ ਆ ਗਿਆ ਹੁਣ ਤਾਂ ਆ ਗਿਆ। ਤੂਫਾਨ ਵੀ ਕਹਿੰਦਾ ਹੋਣਾ ਵੀ ਪਹਿਲੇ ਦਿਨ ਸਾਲਿਆਂ ਨੇ ਬੰਨਤਾ।
ਆ ਗਿਆ ਏ ਏ ਆਓ ਆ ਗਿਆ। ਚੱਲ ਓਕੇ ਰਿਪੋਰਟ। ਹੁਣ ਲਾਈਏ ਰੰਗ। ਦੇਖੋ ਵੀ ਰੰਗ, ਹਰੀ ਕਾਂਤ, ਕਾਲੀ ਪੂੰਛ, ਕਾਲੀ ਟੌਰੀ ਤੇ ਗੁਲਾਬੀ ਝਾਲਰ। ਓਕੇ ਰਿਪੋਰਟ, ਛੱਡ ਦੇ ਵੀ ਅੰਦਰ। ਹੁਣ ਹੋਰ ਲਿਆ, ਇਹਦਾ ਭਾਈ ਫੜ ਲਿਆ ਨਾ ਬੱਚੇ ਦੇ ਬਾਈ। ਹੋਰ ਕਰਤਾ ਰੰਗ, ਹਰੀ ਅੱਧੀ ਪੂੰਛ, ਹਰੀ ਝਾਲਰ ਤੇ ਗੁਲਾਬੀ ਕਾਂਤ। ਓਕੇ ਰਿਪੋਰਟ, ਛੱਡ ਦੇ ਵੀ ਮਿੱਤਰਾ ਅੰਦਰ। ਹੋਰ ਲਿਆ ਹੁਣ ਕੱਢ ਕੇ। ਫੜ ਲਿਆ ਬਾਈ ਲੰਬੂ, ਇਹਦਾ ਕਰਦੇ ਆ ਹਰਾ ਘੰਡ। ਆਏ ਹਾਏ ਹਾਏ ਹਾਏ, ਓਕੇ ਰਿਪੋਰਟ ਹੈ।
ਹਾਂ
ਚੱਜ ਨਾਲ ਲਾ ਦਈਏ ਬਈ ਰੰਗ, ਰੁਕ ਜਾਓ, ਠੀਕ ਹੈ। ਇਹਦੀ ਕਰਤੀ ਬਈ ਹਰਾ ਪੂੰਛ, ਹਰਾ ਨਾ ਹਰਾ ਕੰਡ, ਹਰੀ ਪੂੰਛ। ਓਕੇ ਰਿਪੋਰਟ, ਚੱਲ ਵੀ ਜੱਸੇ ਇਹਨੂੰ ਵੀ ਛੱਡ ਦੇ। ਫੜ ਲਿਆ ਆਪਾਂ ਨੇ ਜਿਹਦਾ ਅੱਗੇ ਲਾਲ ਪੱਲਾ ਦਾ ਤੇ ਹਰਾ ਟੂਸਾ ਦਾ। ਇਹਦੀ ਹੁਣ ਗੁਲਾਬੀ ਬਗਲ ਕਰ ਦਿੰਨੇ ਆਪਾਂ, ਕਿਉਂਕਿ ਲੱਗਿਆ ਹੋਇਆ ਇਹਦੇ ਰੰਗ ਹਨਾ, ਨਾਲੇ ਮੈਚ ਕਰ ਜੂ। ਓਏ ਸਾਲਾ ਹਿਲਦਾ ਹੀ ਬਹੁਤ ਇਹਦਾ ਇਸੇ। ਰੁਕ ਜਾ ਸਾਲਿਆ, ਦੋ ਮਿੰਟ ਦਾ ਕੰਮ ਹੈ। ਇੱਕ ਮਿੰਟ ਬਾਈ, ਰੰਗ ਵੀ ਲਾ ਲਈਏ ਥੋੜਾ ਜਿਹਾ। ਓਕੇ ਰਿਪੋਰਟ,
ਇੱਧਰ ਨੂੰ ਮਾੜਾ ਜਿਹਾ ਗੋਲ ਕਰਦੀ।
ਇੱਧਰ ਨੂੰ
ਹਾਂ
ਬਸ ਠੀਕ ਹੈ। ਲਓ ਵੀ ਇਹਦੀ ਹੋ ਗਈ ਗੁਲਾਬੀ ਬਗਲ। ਬਹੁਤ ਹੈ ਇੱਕੇ ਗੁਲਾਬੀ ਬਗਲੇ।
ਨਹੀਂ ਹਾਂ
ਬੱਚੇ ਫੇਰ ਉੜ ਗਏ। ਸਾਲਿਆ ਬੈਠ ਜਾ ਛਤਰੀ ਤੇ, ਬੈਠਣ ਨੂੰ ਤਰਸੇਗਾ। ਹੋਰ ਕਿਵੇਂ ਕਰਨਾ ਇਹਦੇ? ਹੋਰ ਚੱਲ ਦੂਜੇ ਪੱਲੇ ਤੇ ਲਾ ਲੈਂਦੇ ਆ, ਠੀਕ ਆ। ਲਓ ਵੀ ਮਿੱਤਰੋ, ਗੁਲਾਬੀ ਬਗਲ ਤੇ ਹਰਾ ਟੂਸਾ। ਚੱਲ ਛੱਡ ਦੇ ਜੱਸੇ ਨੂੰ ਵੀ। ਲਓ ਵੀ ਪਾਣੀ ਵਾਲਾ ਡੱਬਾ ਕਰਤਾ ਸਾਫ਼, ਇਹ 'ਚ ਪਾ ਦਿੰਦੇ ਹੁਣ ਆਪਾਂ ਪਾਣੀ।
ਲਿਆਂਦਾ।
ਘਟ ਗਿਆ ਥੋੜਾ ਜਿਹਾ ਨਾ।
ਹਾਂ
ਤੇ ਤੂੰ ਕਬੂਤਰ ਬੰਦ ਕਰਿਆ ਜੱਸੇ, ਮੈਂ ਠੇਕੇਦਾਰ ਨੂੰ ਮਿਲਣਾ ਪੇਂਟ ਵਾਲੇ ਨੂੰ, ਠੀਕ ਆ।
ਠੀਕ
ਔਰ ਰੰਗ ਸਾਈਡ ਤੇ ਰੱਖਦੀ ਇੱਕ ਨੇ, ਫੰਬੇ ਪਏ ਰਹਿਣ ਦੀ, ਕੱਲ ਨੂੰ ਲਾ ਦਾਂਗੇ ਹੈਂ।
ਆ ਤੁਹਾਡੇ ਰੱਖ ਦਿੰਦਾ।
ਹਾਂ ਚਲੋ ਵੀ ਮਿੱਤਰੋ, ਆਪਾਂ ਚੱਲਦੇ ਆਂ ਥੱਲੇ ਨੂੰ, ਠੇਕੇਦਾਰ ਆਇਆ ਪੇਂਟ ਵਾਲਾ, ਉਹਨੂੰ ਮਿਲਣਾ। ਤੇ ਆਪਣੇ ਹੱਥਾਂ ਤੇ ਵੀ ਸੋਹਣਾ ਪੇਂਟ ਹੋ ਗਿਆ। ਤੇ ਜੱਸਾ ਚਲੋ ਇਹਨਾਂ ਨੂੰ ਕਰ ਦਿੰਦਾ। ਓਕੇ ਰਿਪੋਰਟਾਂ। ਕੰਮ ਕੁਮ ਨਿਬੇੜ ਕੇ ਬਈ ਆ ਗਏ ਹੁਣ ਆਪਾਂ ਕਬੂਤਰਾਂ ਵੱਲ ਗੇੜਾ ਮਾਰਨ। ਤੇ ਨੂਰੀ ਨੂੰ ਦਾਣਾ ਪਾਣੀ ਰੱਖ ਗਏ ਤੇ ਉਹ ਖਾ ਰਹੀ ਆ। ਕਬੂਤਰ ਸਾਰੇ ਸੈੱਟ ਨੇ। ਡੱਬੇ ਦਾ ਬੱਚਾ ਦੇਖ, ਹਾਂ ਬੈਠਾ ਉੱਥੇ ਹੀ ਬੈਠਾ, ਠੀਕ ਹੈ। ਦਾਣੇ ਦੂਣੇ ਵਾਧੂ ਪਏ। ਤੇ
ਮੈਂ ਉਹਦਾ ਘਰੇ ਵਾਧੂ
ਰੋਟੀਆਂ ਕਦੇ ਪਾਈਆਂ ਦੀਆਂ?
ਹੈ ਉਹਦਾ ਉਹ ਹੋ ਗਿਆ ਤਾ ਪਾਉਣੇ ਛੱਡਤੀ ਅੱਧੀ ਰੋਟੀ।
ਆ ਵੀ ਠੀਕ ਹੈ ਬੱਚੇ, ਆ ਵੀ ਠੀਕ ਨੇ, ਉਹ ਵੀ ਠੀਕ ਨੇ, ਠੀਕ ਨੇ।
ਹਾਂ ਜੀ, ਉਹਨੇ ਦੇਖਣਾ ਹੀ ਖਾਧੀ ਹੈ।
ਕਿ
ਬਚੇ ਨੇ ਦਾਣੇ।
ਕਿਹਨੇ ਨੂੰ ਦੇਖਦੇ?
ਨਹੀਂ ਖਾਧੀ ਨਹੀਂ।
ਖਾਦੇ ਨਹੀਂ? ਪਾਣੀ ਦੇ ਦਈਏ?
ਹਾਂ ਜੀ।
ਆ ਨਵਾਂ ਬੱਚਾ ਲੈ ਕੇ ਆਂਦਾ ਬਾਈ ਚੱਕ ਕੇ, ਕੱਲ ਨੂੰ ਦਿਖਾਵਾਂਗੇ ਹੁਣ। ਇਹ ਨੀਲੀ ਦਾ। ਆ ਜਾ ਫਿਰ ਪਾਣੀ ਦੇ ਦਈਏ। ਬਾਕੀ ਸਾਰਾ ਕੁਝ ਸੈੱਟ ਆ। ਤੇ ਖੜ ਜੋ, ਚਲੋ ਪਾਣੀ ਦੇਖ ਹੀ ਦਿਖਾਉਣੇ ਆ ਫਿਰ ਤੁਹਾਨੂੰ। ਚੂਚੇ ਕਾਇਮ ਨੇ ਆਪਣੇ, ਕੱਲ ਨੂੰ ਦਿਖਾਵਾਂਗੇ ਹੁਣ। ਪਾਣੀ ਪੂਣੀ ਦੇਤਾ ਬਾਈ ਬੱਚੇ ਨੂੰ। ਤੇ ਚਲੋ ਹੁਣ ਬਾਈ ਨਹਾਈ ਧੋਈਏ, ਬਾਹਲਾ ਨਾਸ ਵੱਜਿਆ ਹੋਇਆ ਖੇਲ ਕੇ, ਸਵੇਰ ਜਿਮ ਵੀ ਜਾਣਾ। ਦੇਖ ਲਓ ਮੈਂ ਸਾਢੇ ਤਿੰਨ ਦਾ ਉੱਠਿਆ ਸਵੇਰ ਦਾ ਤੇ ਦਸ ਵੱਜਣੇ ਵਾਲੇ ਆ। ਚਲੋ ਮਿਲਦੇ ਆ ਅਗਲੇ ਵਲੌਗ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਚੰਗਾ ਵੀ ਜੱਸੇ, ਬਾਏ ਬਾਏ।